ਡੁੱਬਦਿਆਂ ਨੂੰ ਦੇਈਂ ਤੂੰ, ਡੁੱਬਦਿਆਂ ਨੂੰ ਦੇਈਂ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾਂ ਕੋਈ ਨਾ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾਂ ਕੋਈ ਨਾ, ਕੋਈ ਨਾ। ਧਰਤੀ ਨਾਲ ਜੋੜੀ ਰੱਖੀਂ, ਪਰ ਮੈਨੂੰ ਚਾਅ ਨਹੀਂ। ਧਰਤੀ ਨਾਲ ਜੋੜੀ ਰੱਖੀਂ, ਪਰ ਮੈਨੂੰ ਚਾਅ ਨਹੀਂ। ਲੋਭ ਹੰਕਾਰ ਮਨੀ ਅੰਦਰੋਂ ਵੀ ਸੁੱਚਾ ਕਰੀਂ। ਲੋਭ ਹੰਕਾਰ ਮਨੀ ਅੰਦਰੋਂ ਵੀ ਸੁੱਚਾ ਕਰੀਂ। ਕੁੱਲੀਆਂ ਤੋਂ ਬਣ ਜੇ, ਕੁੱਲੀਆਂ ਤੋਂ ਬਣ ਜੇ ਚੁਬਾਰਾ ਬਾਬਾ ਨਾਨਕਾ, ਤੇਰੇ ਬਿਨਾਂ ਕੋਈ ਸਹਾਰਾ ਬਾਬਾ ਨਾਨਕਾ, ਤੇਰੇ ਬਿਨਾਂ ਕੋਈ ਨਾ ਸਹਾਰਾ ਬਾਬਾ ਨਾਨਕਾ। ਡੁੱਬਦਿਆਂ ਨੂੰ ਦੇਈਂ ਤੂੰ, ਡੁੱਬਦਿਆਂ ਨੂੰ ਦੇਈਂ ਤੂੰ ਕਿਨਾਰਾ ਬਾਬਾ ਨਾਨਕਾ, ਤੇਰੇ ਬਿਨਾਂ ਕੋਈ ਨਾ, ਤੇਰੇ ਬਿਨਾਂ ਕੋਈ ਨਾ, ਤੇਰੇ ਬਿਨਾਂ ਕੋਈ।
ਸੋ ਚੰਗਾ ਲੱਗੇ ਇੱਕ ਵਾਰੀ ਤਾਲੀ ਮਾਰ ਦਿਓ। ਸੋ ਜਿੰਨੇ ਵੀ ਸਤਿਕਾਰਯੋਗ, ਮੇਰੀ ਬੇਨਤੀ ਹੈ, ਕਿਰਪਾ ਕਰਕੇ ਜਿਨ੍ਹਾਂ ਦਾ ਇੱਕ ਵਾਰੀ ਨਾਮ ਬੋਲਿਆ ਗਿਆ ਨਾ, ਸੋ ਨਾਲੇ ਤੁਸੀਂ ਮੁੰਡੇ ਦਾ ਮਾਣ ਤਾਣ ਕਰੀ ਜਾਓ, ਨਾਲੇ ਆਮ ਆਦਮੀ ਪਾਰਟੀ ਦਾ। ਸੋ ਬਹੁਤ ਬਹੁਤ ਧੰਨਵਾਦ। ਆਪ ਪਿੰਡ ਭਾਈ ਰੂਪਾ ਤੋਂ ਆਮ ਆਦਮੀ ਪਾਰਟੀ ਦੀਆਂ ਪੰਜ ਬੱਸਾਂ, ਗੱਡੀਆਂ ਸਮੇਤ ਦੀਪ ਜੱਡੂ, ਗੁਰਤੇਜ ਗੇਜਾ, ਪਾਲਾ ਖੋਖਰ, ਸੁਖਦੇਵ ਭਾਗੀਕਾ, ਪੰਮਾ ਪ੍ਰਧਾਨ, ਸੀਰਾ ਕਿੰਗਰਾ, ਗੁਰਪ੍ਰੀਤ, ਗੁਰਮੀਤ ਸੰਧੂ, ਜੱਸਾ, ਸੇਵਕ ਬਾਬਾ ਔਰ ਬਹੁਤ ਸਤਿਕਾਰਯੋਗ ਮੇਰਾ ਵੱਡਾ ਭਰਾ ਜੱਸਾ ਸੰਧੂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਆਮ ਆਦਮੀ ਪਾਰਟੀ ਦੇ ਝਾੜੂ ਵਰਕਰ ਜੱਸਾ ਸੰਧੂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਵਿੰਦਰ ਭਗਤਾ, ਮੈਡਮ ਗੁਰਮੀਤ ਕੌਰ ਜੀ, ਦੋ ਬੱਸਾਂ, ਛੇ ਗੱਡੀਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੀ ਬੇਨਤੀ, ਇੱਕੋ ਵਾਰੀ ਬੇਨਤੀ ਪ੍ਰਵਾਨ ਕਰ ਲਿਓ। ਸੋ ਹਰਜਿੰਦਰ ਸਿੰਘ ਜੀ ਰਾਏ ਬਠਿੰਡਾ, ਗੁਰਵਿੰਦਰ ਕੌਰ, ਰੋਬੀ ਬਰਾੜ, ਬਲਾਕ ਪ੍ਰਧਾਨ ਇੰਦਰਜੀਤ ਬਾਵਾ, ਬਿੱਟੂ ਜੀ, ਅਮਰਨਾਥ ਜੀ, ਲੇਖਰਾਮ ਜੀ, ਪ੍ਰਮੋਦ ਜੀ। ਸੋ ਜਿੰਨੇ ਵੀ ਰਾਮਪੁਰੇ ਜਥੇਬੰਦੀ, ਮੈਂ ਉਹਨਾਂ ਦਾ ਨਾਮ ਦੁਬਾਰਾ ਦੁਬਾਰਾ ਅਨਾਉਂਸ ਕਰੀ ਜਾਊਂਗਾ। ਪਿੰਡ ਭੋਟੀਪੁਰਾ ਤੋਂ ਹਰਪ੍ਰੀਤ ਸਿੰਘ ਜੀ ਭੋਟੀਪੁਰਾ, ਗੁਰਸੇਵਕ ਸਿੰਘ ਜੀ ਸਿੱਧੂ, ਕਰਮਜੀਤ ਸ਼ਾਹ। ਸੋ ਸਾਰਿਆਂ ਦਾ ਮੈਂ ਕਿਰਪਾ ਕਰਕੇ ਮੇਰੀ ਬੇਨਤੀ ਹੈ, ਮੈਂ ਟਿੰਬਾ ਪ੍ਰਧਾਨ ਲੱਖਾ ਸਾਡਾ ਬਹੁਤ ਸਤਿਕਾਰਯੋਗ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਜੀ ਬੌਬੀ ਸਿੰਘ ਸਾਹਿਬ।
ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਵਧੀਆ ਲੱਗਦਾ ਹੈ। ਸੁਣੇ ਹੋਈ ਸਾਰਿਆਂ ਨੇ, ਤਾੜੀ ਲਗਾ ਦਿਓ ਇੱਕ ਵਾਰ। ਦੂਜਾ ਕਾਲਾ ਰੱਖ ਦਿਓ ਜੀ ਭੈਣ ਵੀ। ਇਹ ਗੱਲ ਤੇ ਹਰ ਕੋਈ ਜਾਣਦਾ ਏ ਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਹੋ ਰਾਂਝਾ ਪਾਈਆਂ ਨੂੰ ਛੱਡ ਫਕੀਰ ਹੋਇਆ, ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਹੋ ਇੱਕ ਦਿਨ ਅਸਾਂ ਪਰਦੇਸੀਆਂ ਨੇ ਉੱਡ ਜਾਣਾ ਈ ਓ, ਉਹ ਕੁੰਡਾ ਮਾਰ ਕੇ ਨਾ ਹਵੇਲੀਆਂ ਦਾ। ਲੱਗਦੇ ਰਹਿਣ ਖੁਸ਼ੀ ਦੇ ਮੇਲੇ। ਥੋੜਾ ਬੇਸ, ਬੇਸ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। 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 ਹਾਂਜੀ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਹਾਂਜੀ, ਗੱਭਰੂ ਪੁੱਤ ਜਵਾਨੀਆਂ ਮਾਣਨ ਮਾਲਾ ਫੇਰਨ ਬੁੱਢੇ। ਵਾਰਸ ਦੀ ਝੋਲੀ ਤੋਂ ਉੱਠ ਉੱਠ ਬਾਲ ਉਡਾਉਂਦੇ ਗੁੱਡੇ। ਗੱਭਰੂ ਪੁੱਤ ਜਵਾਨੀਆਂ ਮਾਣਨ ਮਾਲਾ ਫੇਰਨ ਬੁੱਢੇ। ਵਾਰਸ ਦੀ ਝੋਲੀ ਤੋਂ ਉੱਠ ਉੱਠ ਬਾਲ ਉਡਾਉਂਦੇ ਗੁੱਡੇ। ਫੇਰਨ ਸੁੱਟਣੀਆਂ ਮਾਮੀਆਂ ਮਾਸੀਆਂ, ਹੱਸਣ ਚਾਚੀਆਂ ਤਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਹਾਂਜੀ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਓ ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਲੱਗਦੇ ਰਹਿਣ ਖੁਸ਼ੀ ਦੇ, ਮਿਲਦੀਆਂ ਰਹਿਣ ਵਧਾਈਆਂ। ਪਲ ਵਿੱਚ ਪਰਸ਼ੋਂ ਅਰਸ਼ ਪਹੁੰਚਾ ਦੇ, ਉਹ ਬਖਸ਼ੇ ਵਡਿਆਈਆਂ। ਲੱਗਦੇ ਰਹਿਣ ਖੁਸ਼ੀ ਦੇ। ਕਰਮਾਂ ਵਾਲਿਆਂ ਦੇ ਘਰ ਆਵਣ ਖੁਸ਼ੀਆਂ ਭਰੇ ਦਿਹਾੜੇ। ਸਾਰਿਆਂ ਨੇ ਇੰਜੋਏ ਕਰਨਾ ਜੀ ਤਾੜੀ ਨਾਲ। ਕਰਮਾਂ ਵਾਲਿਆਂ ਦੇ ਘਰ ਆਵਣ ਖੁਸ਼ੀਆਂ ਭਰੇ ਦਿਹਾੜੇ, ਕੁੜੀਆਂ ਚਿੜੀਆਂ ਮੰਗਲ ਗਾਵਣ, ਵੀਰ ਲਗਾਉਂਦੇ ਖਾੜੇ। ਕਰਮਾਂ ਵਾਲਿਆਂ ਦੇ ਘਰ ਆਵਣ ਖੁਸ਼ੀਆਂ ਭਰੇ ਦਿਹਾੜੇ, ਕੁੜੀਆਂ ਚਿੜੀਆਂ ਮੰਗਲ ਗਾਵਣ, ਵੀਰ ਲਵਾਉਂਦੇ ਖਾੜੇ, ਵੀਰ ਲਵਾਉਂਦੇ। ਪੁੱਤ ਗਾਵਣ ਪੁੱਤ ਪੋਤੀ ਖੇਡਣ, ਮਾਈਆਂ ਰਾਮ ਰਜ਼ਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਇੱਕ ਬਜ਼ੁਰਗਾਂ ਦੀ ਰੂਹ ਦੀ ਖੁਰਾਕ, ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਸੱਜਣਾਂ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ। ਬਜ਼ੁਰਗਾਂ ਦੇ ਚਿਹਰੇ ਖਿੜ ਜਾਂਦੇ ਆ, ਦਿਨ ਯਾਦ ਆ ਜਾਂਦੇ ਆ। ਮਿੱਤਰਾਂ ਦੀ ਲੂਣ ਦੀ ਡਲੀ, ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਸੱਜਣਾਂ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ। ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ, ਸੱਜਣਾਂ ਦੀ ਗੜਬੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ। ਮਿੱਤਰਾਂ ਦੀ ਲੂਣ ਦੀ ਡਲੀ। ਕਾਸ ਤੋਂ ਗੁਮਾਨ ਕਰਦੀ, ਕਾਸ ਤੋਂ ਗੁਮਾਨ ਕਰਦੀ, ਗੋਰੇ ਰੰਗ ਨੇ ਸਦਾ ਨਹੀਂ ਓ ਰਹਿਣਾ ਨੀ। ਜ਼ਿੰਦਗਾਨੀ ਚਾਲ ਰੋਜ਼ ਦੀ, ਬਿੱਲੋ ਸੱਚ ਫੱਗਰਾਂ ਦਾ ਕਹਿਣਾ ਨੀ। ਜੱਗ ਤੈਨੂੰ ਠੱਗ ਨਾ ਲਵੇ, ਜੱਗ ਤੈਨੂੰ ਠੱਗ ਨਾ ਲਵੇ, ਤੇਰੀ ਲੱਗਦੀ ਐ ਉਮਰ ਨਿਆਣੀ। ਮਿੱਤਰਾਂ ਦੀ ਲੂਣ ਦੀ ਡਲੀ, ਮਿੱਤਰਾਂ ਦੀ ਲੂਣ ਦੀ ਡਲੀ ਨੀ ਤੂੰ ਮਿਸ਼ਰੀ ਬਰੋਬਰ ਜਾਣੀ। ਸੱਜਣਾਂ ਦੀ ਗੜਵੀ ਦਾ ਮਿੱਠਾ ਸ਼ਰਬਤ ਵਰਗਾ ਪਾਣੀ। ਮਿੱਤਰਾਂ ਦੀ ਲੂਣ ਦੀ ਡਲੀ। ਸ਼ੁਕਰੀਆ ਜੀ। ਆਓ।
ਸੋ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਚੰਗਾ ਲੱਗੇ ਤਾੜੀ ਮਾਰ ਦਿਓ ਮੁੰਡੇ ਦੇ ਨਾਂ ਤੇ, ਕਿਉਂਕਿ ਬਾਈ ਬਲਕਾਰ ਸਿੱਧੂ ਸਾਹਿਬ ਨਾਲ ਬਹੁਤ ਟਾਈਮ ਹੋ ਉਸ ਲਈ ਕੰਮ ਕੀਤਾ ਇਹਨਾਂ ਨੇ, ਬਾਈ ਬੌਬੀ ਸਿੱਧੂ। ਸੋ ਜਿੰਨੇ ਵੀ ਸਤਿਕਾਰਯੋਗ ਆਏ ਨੇ, ਮੇਰੀ ਬੇਨਤੀ ਹੈ। ਸੋ ਬਹੁਤ ਸਤਿਕਾਰਯੋਗ ਹਰਜਿੰਦਰ ਰਾਏ ਬਠਿੰਡਾ, ਗੁਰਵਿੰਦਰ ਭਗਤਾ ਜੀ, ਗੁਰਮੀਤ ਜਲਾਲ, ਦੋ ਬੱਸਾਂ, ਛੇ ਕਾਰਾਂ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਸੋ ਪਿੰਡ ਮਹਿਰਾਜ ਤੋਂ ਛੇ ਬੱਸਾਂ, ਪੰਜ ਗੱਡੀਆਂ, ਪਰਮਿੰਦਰ ਬੂਰਾ, ਜੱਸਾ, ਜਗਦੇਵ, ਮਨਜਿੰਦਰ, ਲੀਨਾ ਟਾਲ ਵਾਲੀ, ਜੋਧਾ ਮਹਿਰਾਜ ਸਾਡਾ ਭਰਾ, ਬਹੁਤ ਸਤਿਕਾਰਯੋਗ ਨੇਜਾ ਪ੍ਰਧਾਨ ਲੱਖਾ, ਪੰਜਾਬ ਸਕੱਤਰ ਔਰ ਤਮਾਮ ਜਿੰਨੇ ਵੀ ਸਤਿਕਾਰਯੋਗ ਆਏ ਨੇ, ਪੰਜਾਬ ਸਕੱਤਰ ਲੱਖਾ, ਸਾਡਾ ਭਰਾ ਹਰਪ੍ਰੀਤ ਭੋਡੀਪੁਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੇਰੀ ਬੇਨਤੀ ਹੈ, ਕਿਰਪਾ ਕਰਕੇ ਅਸੀਂ ਓਨੇ ਇੰਤਜ਼ਾਮ ਨਹੀਂ ਕਰ ਸਕੇ ਜਿੰਨਾ ਤੁਹਾਡਾ ਪਿਆਰ ਹੈ। ਸੋ ਤੁਹਾਡਾ ਇੱਥੇ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਗੌਸਪੁਰਾ ਤੋਂ ਤਿੰਨ ਬੱਸਾਂ, 80 ਬੰਦੇ ਕੁੱਲ, ਪਿੰਡ ਮਹਿਰਾਜ ਦੀ ਆਮ ਆਦਮੀ ਪਾਰਟੀ ਦੀ, ਗੁਰਵਿੰਦਰ ਐਸਸੀ, ਨਿੰਮਾ ਕਾਲਾ, ਜਿੰਨਾ ਵੀ ਸਤਿਕਾਰਯੋਗ ਆਏ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸੋ ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ ਜਿੱਥੇ ਵੀ ਜਗ੍ਹਾ ਮਿਲਦੀ ਹੈ। ਸੋ ਚੰਦ ਮਿੰਟਾਂ ਦੇ ਵਿੱਚ ਹੀ ਸਾਡੇ ਬਹੁਤ ਸਤਿਕਾਰਯੋਗ, ਸਾਡੇ ਹਲਕੇ ਦੇ ਰਹਿਬਰ, ਕਹਿਣੀ ਤੇ ਕਰਨੀ ਦੇ ਪੱਕੇ, ਨੌਜਵਾਨ ਦਿਲਾਂ ਦੀ ਧੜਕਣ, ਸਾਡੇ ਵੱਡੇ ਭਾਈ ਸਾਹਿਬ ਸਰਦਾਰ ਬਲਕਾਰ ਸਿੰਘ ਸਿੱਧੂ ਸਾਹਿਬ ਪਹੁੰਚਣ ਵਾਲੇ ਨੇ। ਹੁਣ ਮੈਂ 2 ਮਿੰਟ ਵਾਸਤੇ ਬੇਨਤੀ ਕਰਦਾ ਹਾਂ, ਮੇਰੇ ਬੁਲਾਰਿਆਂ ਨੂੰ ਬੇਨਤੀ ਹੈ, ਕਿਰਪਾ ਕਰਕੇ ਸਮੇਂ ਨੂੰ ਦੇਖਦੇ ਹੋਏ ਓਨਾ ਕੁ ਰੱਖਿਓ, ਆਪਦੀ ਹਾਜ਼ਰੀ ਨੂੰ ਪ੍ਰਵਾਨ ਕਰਿਓ। ਹੁਣ ਮੈਂ ਬੇਨਤੀ ਕਰਦਾ ਹਸ਼ਰ ਦਿਆਲਪੁਰ।
ਬਾਗੇ ਦੀ ਬਾਈ।